ਸੂਬੇ 'ਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅਜਿਹੇ ਬਹੁਤ ਸਾਰੇ ਸਮਾਗਮ ਕੀਤੇ ਨੇ। ਉਹਨਾਂ ਸਮਾਗਮਾਂ ਨੂੰ ਕਾਮਯਾਬ ਕਰਨ ਵਾਸਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਸਰਕਾਰੀ ਬੱਸਾਂ ਦੇ ਵਿੱਚ ਢੋਇਆ ਗਿਆ ਤਾਂ ਜੋ ਉੱਥੇ ਇਕੱਠ ਹੋ ਸਕਣ, ਕਿਉਂਕਿ ਇਕੱਠ ਇਸ ਕਰਕੇ ਹੋ ਸਕਣ ਕਿਉਂਕਿ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ arvind kejriwal ਮੁੱਖ ਮਹਿਮਾਨ ਬਣਨ ਆਉਂਦੇ ਸਨ। ਹੁਣ ਸਵਾਲ ਹੈ ਕਿ ਪੰਜਾਬ ਸਰਕਾਰ ਨੇ ਉਹਨਾਂ ਪ੍ਰੋਗਰਾਮਾਂ ਦੀ ਚੜ੍ਹਤ ਵਾਸਤੇ ਪਾਰਟੀ ਵਰਕਰਾਂ ਨੂੰ ਢੋਣ ਵਾਸਤੇ ਸਰਕਾਰੀ ਬੱਸਾਂ ਦਾ ਇਸਤੇਮਾਲ ਕੀਤਾ। ਖਾਸ ਕਰਕੇ PRTC ਬੱਸ ਦਾ ਜ਼ਿਕਰ ਕੀਤਾ ਜਾਵੇ ਤਾਂ ਜਿੰਨੇ ਵੀ ਸਰਕਾਰ ਨੇ ਸਮਾਗਮ ਕੀਤੇ ਨੇ, ਚਾਹੇ ਉਹ ਹੁਸ਼ਿਆਰਪੁਰ ਦੇ ਵਿੱਚ, ਚਾਹੇ ਉਹ ਪਟਿਆਲੇ ਦੇ ਵਿੱਚ, ਚਾਹੇ ਉਹ ਅੰਮ੍ਰਿਤਸਰ ਦੇ ਵਿੱਚ ਜਾਂ ਕਿਸੇ ਪੰਜਾਬ ਦੇ ਹੋਰ ਕੋਨੇ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਢੋਣ ਵਾਸਤੇ ਸਰਕਾਰੀ ਬੱਸਾਂ ਦਾ ਇਸਤੇਮਾਲ ਕੀਤਾ ਗਿਆ। ਲੇਕਿਨ ਸਰਕਾਰ ਵੱਲ ਕਰੀਬ ਚਾਰ ਕਰੋੜ ਰੁਪਏ ਪੈਪਸੂ ਰੋਡਵੇ ਟਰਾਂਸਪੋਰਟ ਦੇ ਖੜ੍ਹੇ ਨੇ ਤੇ ਸਰਕਾਰ ਨੇ ਹਾਲੇ ਤੱਕ ਚਾਰ ਕਰੋੜ ਚੋਂ ਸਿਰਫ ਅਠਾਈ ਲੱਖ ਦੇ ਕੇ ਹੀ ਬੁੱਤਾ ਸਾਰਨ ਦੀ ਕੋਸ਼ਿਸ਼ ਕੀਤੀ ਹੈ, ਜਦ ਕਿ PRTC ਦੇ ਪਹਿਲਾਂ ਹੀ ਵਾਜੇ ਵੱਜੇ ਪਏ ਨੇ। ਪੂਰਾ ਮਸਲਾ ਕੀ ਹੈ? ਅਸਲ ਦੇ ਵਿੱਚ ਦੱਸਿਆ ਜਾ ਰਿਹਾ ਕਿ ਪੰਜਾਬ ਗੌਰਮੈਂਟ ਨੇ ਚਾਰ ਕਰੋੜ ਰੁਪਏ ਦੇਣੇ ਨੇ ਪੈਪਸੂ ਰੋਡਵੇ ਟਰਾਂਸਪੋਰਟ ਕਾਰਪੋਰੇਸ਼ਨ, ਮਤਲਬ PRTC ਦੇ। ਕਿਉਂ ਦੇਣੇ ਨੇ? ਅਸਲ ਦੇ ਵਿੱਚ ਇਹ ਜਿਹੜੇ ਪੰਜਾਬ ਸਰਕਾਰ ਨੇ ਬੱਸਾਂ ਦਾ ਪ੍ਰਬੰਧ ਕੀਤਾ ਸੀ, ਕਿਉਂਕਿ ਆਮ ਆਦਮੀ ਪਾਰਟੀ ਦੇ ਵਰਕਰ ਇਕੱਠੇ ਕਰਕੇ ਰੈਲੀਆਂ ਦੇ ਵਿੱਚ ਲੈ ਕੇ ਜਾਂਦੀਆਂ ਸੀ ਪੈਪਸੂ ਰੋਡਵੇਜ਼ ਦੀਆਂ ਬੱਸਾਂ, ਲੇਕਿਨ ਹਾਲੇ ਤੱਕ ਸਰਕਾਰ ਨੇ ਪੈਸੇ ਨਹੀਂ ਦਿੱਤੇ ਹੈਗੇ, ਕਿਉਂਕਿ ਮੰਨਿਆ ਜਾ ਰਿਹਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਹਜ਼ਾਰਾਂ ਗਿਣਤੀ ਦੇ ਜਿਹੜੇ ਵਰਕਰ ਨੇ, ਜਿਹੜੇ ਵੱਖ-ਵੱਖ ਸੂਬੇ ਦੇ ਜ਼ਿਲ੍ਹਿਆਂ ਵਿੱਚ ਪ੍ਰੋਗਰਾਮ ਹੋਏ ਸੀ, ਉਹਨਾਂ ਪ੍ਰੋਗਰਾਮਾਂ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਵੀ ਸ਼ਿਰਕਤ ਕਰਨੀ ਸੀ। ਉਹਨਾਂ ਨੇ ਪੱਲਿਓਂ ਤੇ ਕੋਈ ਗੱਡੀਆਂ ਦਾ ਪ੍ਰਬੰਧ ਨਹੀਂ ਕੀਤਾ, ਲੇਕਿਨ ਸਰਕਾਰ ਨੇ ਉਹਨਾਂ ਨੂੰ ਢੋਆ ਢੁਆਈ ਵਾਸਤੇ ਬੱਸਾਂ ਦਾ ਇੰਤਜ਼ਾਮ ਕਰ ਦਿੱਤਾ ਹੈਗਾ, ਜਿਹਦੇ ਚੱਲਦੇ ਉਹ ਜਿਹੜਾ ਚਾਰ ਕਰੋੜ ਰੁਪਇਆ ਬਣ ਗਿਆ। ਹੁਣ PRTC ਨੇ ਵਾਰ-ਵਾਰ ਪੰਜਾਬ ਸਰਕਾਰ ਨੂੰ ਚਿੱਠੀਆਂ ਕੱਢ ਦਿੱਤੀਆਂ, ਸੰਬੰਧਿਤ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਚਿੱਠੀਆਂ ਕੱਢ ਦਿੱਤੀਆਂ, ਹੁਣ ਕੋਈ ਪੱਲਾ ਨਹੀਂ ਫੜਾ ਰਿਹਾ, ਬਾਂਹ ਨਹੀਂ ਫੜਾ ਰਿਹਾ ਹੈਗਾ ਤੇ ਨਾ ਹੀ ਕੋਈ ਜਵਾਬ ਮਿਲ ਰਿਹਾ ਹੈਗਾ। ਚਾਰ ਕਰੋੜ ਰੁਪਏ ਦਾ ਬਕਾਇਆ ਪੰਜਾਬ ਸਰਕਾਰ ਵੱਲ ਖੜ੍ਹਾ, ਲੇਕਿਨ ਸਿਰਫ ਉਹਦੇ ਚੋਂ ਅਠਾਈ ਕਰੋੜ ਰੁਪਏ ਹੀ ਹੁਣ ਤੱਕ ਮਿਲੇ ਨੇ। ਸਭ ਤੋਂ ਪਹਿਲਾਂ ਦੱਸਿਆ ਜਾ ਰਿਹਾ ਕਿ ਜਿਹੜੇ ਪਟਿਆਲੇ 'ਚ ਦੋ ਅਕਤੂਬਰ ਵੀਹ ਸੌ ਤੇਈ ਨੂੰ ਜਿਹੜੀ ਨਾ ਇੱਕ ਪ੍ਰੋਗਰਾਮ ਹੋਇਆ ਸੀ, ਜਿਹਦੇ ਵਿੱਚ ਰਜਿੰਦਰਾ ਹਸਪੀਟਲ ਦੇ ਵਿੱਚ ਇੱਕ ਸਿਰਫ ਇੱਕ ਬਲਾਕ ਦਾ ਨਹੀਂ, ਇੱਕ ਸਿਰਫ ਇੱਕ ਅਜਿਹਾ ਇੱਕ ਬੱਚਿਆਂ ਦੇ ਵਾਰਡ ਦਾ ਉਦਘਾਟਨ ਕਰਨਾ ਸੀ, ਇੱਕ ਕਮਰੇ ਦਾ ਉਦਘਾਟਨ ਕਰਨਾ ਸੀ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਪੋਲੀਟੀਕਲ ਰੈਲੀ ਰੱਖੀ ਸੀ, ਉਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ arvind kejriwal ਸਾਹਿਬ ਪਹੁੰਚੇ ਸੀ। ਉਹ ਦੋ ਅਕਤੂਬਰ ਨੂੰ ਪ੍ਰੋਗਰਾਮ ਹੋਇਆ ਸੀ ਤੇ ਉਹਦੇ 'ਚ ਪੰਜ ਖਾਸ ਕਰਕੇ ਮਾਲਵੇ 'ਚੋਂ ਆਮ ਆਦਮੀ ਪਾਰਟੀ ਦੇ ਵਰਕਰ ਢੋਣ ਵਾਸਤੇ ਪੈਪਸੂ ਰੋਡਵੇਜ਼ ਦੀਆਂ ਸਾਰੀਆਂ ਬੱਸਾਂ ਲਗਾ ਦਿੱਤੀਆਂ ਗਈਆਂ ਸੀ। ਕੋਈ ਛਿਆਹਠ ਲੱਖ ਜਿਹੜਾ ਉਸ ਦਿਨ ਸਰਕਾਰ ਵੱਲ ਪੈਸੇ ਬਣਦੇ ਸੀ, ਕਿਉਂਕਿ ਸਰਕਾਰ ਨੇ ਪ੍ਰੋਗਰਾਮ ਰੱਖਿਆ ਸੀ ਸਿਹਤਮੰਦ ਪੰਜਾਬ ਮਿਸ਼ਨ, ਉਹ ਪਟਿਆਲੇ 'ਚ ਪ੍ਰੋਗਰਾਮ ਹੋਇਆ ਸੀ ਤੇ ਜਿਹਦੇ 'ਚ ਵਰਕਰ ਢੋਏ ਗਏ ਸੀ। ਪੈਪਸੂ ਰੋਡਵੇਜ਼ ਟਰਾਂਸਪੋਰਟ ਦੀਆਂ ਬੱਸਾਂ ਦਾ ਪ੍ਰਬੰਧ ਕੀਤਾ ਗਿਆ ਸੀ ਤੇ ਉਸ ਦਿਨ ਜਿਹੜੀਆਂ ਬੱਸਾਂ ਸਰਕਾਰ ਨੇ ਕੀਤੀਆਂ ਸੀ, ਪ੍ਰਬੰਧ ਕੀਤਾ ਸੀ, ਉਹਨਾਂ ਦਾ ਛਿਆਹਠ ਲੱਖ ਰੁਪਈਆ ਬਣਦਾ ਸੀ। ਇਸੇ ਤਰ੍ਹਾਂ ਇੱਕ ਅੰਮ੍ਰਿਤਸਰ ਦੇ ਵਿੱਚ ਸਤੰਬਰ ਤੇਰਾਂ ਵੀਹ ਸੌ ਤੇਈ ਨੂੰ ਇੱਕ ਪ੍ਰੋਗਰਾਮ ਹੋਇਆ ਸੀ, ਜਿਹਦੇ 'ਚ ਦਿੱਲੀ ਦੇ ਮੁੱਖ ਮੰਤਰੀ arvind kejriwal, ਸੂਬੇ ਦੇ ਮੁੱਖ ਮੰਤਰੀ bhagwant mann ਸਾਹਿਬ ਨੇ ਸਾਂਝੇ ਤੌਰ ਤੇ school of eminence ਦਾ ਉਦਘਾਟਨ ਕੀਤਾ ਸੀ। ਉਸ ਤੋਂ ਬਾਅਦ ਅੰਮ੍ਰਿਤਸਰ ਦੇ ਰਣਜੀਤ ਐਵੀਨਿਊ ਵਿੱਚ ਇੱਕ ਰੈਲੀ ਦਾ ਪ੍ਰਬੰਧ ਕੀਤਾ ਗਿਆ। ਪੰਜਾਬ ਭਰ ਦੇ ਵਿੱਚੋਂ ਵਰਕਰ ਢੋਣ ਵਾਸਤੇ ਫਿਰ ਪੈਪਸੂ ਰੋਡਵੇਜ਼ ਬੱਸਾਂ ਦਾ ਇੰਤਜ਼ਾਮ ਕੀਤਾ ਗਿਆ, ਲੇਕਿਨ ਹਾਲੇ ਤੱਕ ਜਿਹੜਾ ਉਹ state level functions cum Aam Aadmi party ਦੀ ਜਿਹੜੀ ਪੋਲੀਟੀਕਲ ਰੈਲੀ ਸੀ, ਉਹਦੇ 'ਚ ਸਰਕਾਰ ਨੇ ਪੈਪਸੂ ਰੋਡਵੇਜ਼ ਦੇ ਤਰਤਾਲੀ ਲੱਖ ਰੁਪਏ ਦੇਣੇ ਸੀ, ਲੇਕਿਨ ਹਾਲੇ ਤੱਕ ਉਹ ਵੀ ਨਹੀਂ ਦਿੱਤੇ। ਹੁਣ ਇਹ ਮੰਨਿਆ ਜਾ ਰਿਹਾ ਕਿ ਪਟਿਆਲੇ ਦੇ ਡਿਪਟੀ ਕਮਿਸ਼ਨਰ, ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ PRTC ਦੇ ਅਧਿਕਾਰੀਆਂ ਵੱਲੋਂ ਚਿੱਠੀ ਕੱਢੀ ਗਈ ਆ ਕਿ ਜਿਹੜੇ ਸਾਡੇ ਰਿਬਰਸਮੈਂਟ ਆ, ਜਿਹੜੇ ਸਾਡੇ ਪੈਸੇ ਬਣਦੇ ਨੇ ਇੱਕ ਛਿਆਹਠ ਲੱਖ, ਤਰਤਾਲੀ ਲੱਖ, ਉਹ ਕਿਰਪਾ ਕਰਕੇ ਜਮ੍ਹਾਂ ਕਰਵਾਏ ਜਾਣ, ਭੁਗਤਾਨ ਕੀਤਾ ਜਾਵੇ, ਲੇਕਿਨ ਹਾਲੇ ਤੱਕ ਕਿਸੇ ਨੇ ਬਾਂਹ ਨਹੀਂ ਫੜੀ। ਇਸੇ ਤਰ੍ਹਾਂ ਦੱਸਿਆ ਜਾ ਰਿਹਾ ਕਿ ਸਰਕਾਰ ਨੇ ਇਹ ਹੋਰ ਜਿਹੜੀਆਂ ਰੈਲੀਆਂ ਕੀਤੀਆਂ ਸੀ, ਇੱਕ ਲੁਧਿਆਣੇ ਦੇ ਵਿੱਚ ਕੀਤੀ ਸੀ ਔਰ ਇਸੇ ਤਰ੍ਹਾਂ ਹੁਸ਼ਿਆਰਪੁਰ ਦੇ ਵਿੱਚ ਕੀਤੀ ਹੈ, ਕੁੱਲ ਕੋਈ ਇਹ ਚਾਰ ਕਰੋੜ ਰੁਪਈਆ ਬਣ ਜਾਂਦਾ ਹੈਗਾ, ਲੇਕਿਨ ਹਾਲੇ ਤੱਕ ਸਰਕਾਰ ਨੇ ਚਾਰ ਕਰੋੜ ਚੋਂ ਸਿਰਫ ਅਠਾਈ ਲੱਖ ਹੀ ਭੁਗਤਾਨ ਕੀਤੇ ਨੇ। ਹਿੰਦੁਸਤਾਨ ਟਾਈਮਜ਼ ਦੇ ਪਟਿਆਲਾ ਤੋਂ ਪੱਤਰਕਾਰ ਕਰਮ ਪ੍ਰਕਾਸ਼ ਉਹਨਾਂ ਦੀ ਰਿਪੋਰਟ ਇਹ ਵੀ ਦੱਸਦੀ ਹੈ ਕਿ ਇੱਕ PRTC ਦੇ ਸੀਨੀਅਰ ਅਧਿਕਾਰੀ ਨੇ ਗੱਲਬਾਤ ਤਾਂ ਜ਼ਰੂਰ ਕੀਤੀ, ਲੇਕਿਨ ਉਹਨਾਂ ਨੇ ਆਪਣਾ ਨਾਮ ਨਹੀਂ ਦੱਸਿਆ ਹੈਗਾ, ਲੇਕਿਨ ਇੰਨਾ ਜ਼ਰੂਰ ਕਿਹਾ ਕਿ ਸਰਕਾਰ ਨੂੰ ਵਾਰ-ਵਾਰ ਰਿਮਾਈਂਡਰ ਦਿੱਤੇ ਜਾ ਰਹੇ ਨੇ, ਇੱਥੋਂ ਤੱਕ ਕਿ ਸੰਬੰਧਿਤ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਵੀ ਚਿੱਠੀਆਂ ਕੱਢੀਆਂ ਗਈਆਂ, ਲੇਕਿਨ ਹਾਲੇ ਤੱਕ PRTC ਨੂੰ ਚਾਰ ਕਰੋੜ ਰੁਪਈਆ ਨਹੀਂ ਮਿਲਿਆ। ਇਸੇ ਤਰ੍ਹਾਂ ਹਿੰਦੁਸਤਾਨ ਟਾਈਮਜ਼ ਦੇ ਜਰਨਲਿਸਟ ਕਰਮ ਪ੍ਰਕਾਸ਼ ਹੋਣਾਂ ਨੇ PRTC ਦੇ ਚੇਅਰਮੈਨ ਰਣਜੋਤ ਸਿੰਘ ਹੰਡਾਣਾ ਦੇ ਨਾਲ ਗੱਲਬਾਤ ਕੀਤੀ ਹੈਗੀ ਆ। ਰਣਜੋਤ ਸਿੰਘ ਹੰਡਾਣਾ ਜਿਹੜੇ PRTC ਦੇ ਚੇਅਰਮੈਨ, ਉਹ ਕੀ ਕਹਿੰਦੇ ਹੈਗੇ ਨੇ? ਉਹ ਕਹਿ ਰਹੇ ਨੇ ਕਿ ਅਸੀਂ ਚਿੱਠੀਆਂ ਵੀ ਕੱਢੀਆਂ ਨੇ, ਲੇਕਿਨ ਸਰਕਾਰ ਵੱਲੋਂ ਸਾਨੂੰ ਕੁਝ ਵੀ ਅਮਾਊਂਟ ਜਿਹੜੀ ਆ ਉਹ ਰਕਮ ਮਿਲੀ ਹੈਗੀ ਆ, ਲੇਕਿਨ ਉਮੀਦ ਹੈ ਕਿ ਜਲਦ ਬਾਕੀ ਵੀ ਜਿਹੜੇ ਨੇ ਪੈਸੇ ਸਰਕਾਰ ਵੱਲੋਂ ਜਲਦ ਮਿਲ ਜਾਣਗੇ। ਤੇ ਉਹਨਾਂ ਨੇ ਕਿਹਾ ਕਿ ਜਦੋਂ ਪੁੱਛਿਆ ਗਿਆ ਕਿ ਇਹ ਜਿਹੜੇ ਵਾਰ-ਵਾਰ ਜਿਹੜਾ ਤੁਸੀਂ ਚਿੱਠੀਆਂ ਕੱਢ ਰਹੇ ਹੋ ਔਰ PRTC ਦੀਆਂ ਬੱਸਾਂ ਦਾ ਇੰਤਜ਼ਾਮ ਪੋਲੀਟੀਕਲ ਰੈਲੀਆਂ ਵਾਸਤੇ ਕੀਤਾ ਜਾ ਰਿਹਾ, ਤਾਂ ਉਹਨਾਂ ਕਿਹਾ ਕਿ ਇਹ ਕੋਈ ਰੂਟੀਨ ਪ੍ਰੋਸੈਸ ਆ, ਸਰਕਾਰਾਂ ਦੇ ਵਿੱਚ ਚੱਲਦਾ ਰਹਿੰਦਾ, ਸਰਕਾਰ ਜਿਹੜੀ ਆ ਉਹ ਭੁਗਤਾਨ ਕਰ ਦੇਗੀ, ਕੁਝ ਅਮਾਊਂਟ ਆ ਗਈ ਆ ਤੇ ਬਾਕੀ ਵੀ ਜਲਦੀ ਆ ਜਾਊਗੀ। ਤੇ ਉਧਰ ਇਸ ਮਸਲੇ ਦੇ ਵਿੱਚ ਹੁਣ ਵਿਰੋਧੀਆਂ ਨੇ ਵੀ ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ ਕਿ ਆਖਰ PRTC ਪਹਿਲਾਂ ਹੀ ਘਾਟੇ 'ਚ ਚੱਲ ਰਹੀ ਹੈ, ਪਹਿਲਾਂ ਹੀ ਡੁੱਬੀ ਹੋਈ ਹੈ, ਤੇ ਹੁਣ ਸਰਕਾਰ ਜਿਹੜਾ ਚਾਰ ਕਰੋੜ ਰੁਪਈਆ ਆਪਣੀ ਪੋਲੀਟੀਕਲ ਮਨਸੂਬੇ ਕਾਮਯਾਬ ਕਰਨ ਵਾਸਤੇ ਪ੍ਰੋਗਰਾਮ ਰੈਲੀਆਂ ਕਰਦੀ ਆ, ਜਿਹਦੇ 'ਚ ਦਿੱਲੀ ਦੇ ਮੁੱਖ ਮੰਤਰੀ ਵੀ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਦੇ ਤੌਰ ਤੇ ਪੁੱਜਦੇ ਨੇ, ਤੇ ਉਹ ਸਰਕਾਰ ਇਸ ਮਸਲੇ ਦੇ ਵਿੱਚ ਕਿਉਂ ਨਹੀਂ ਹੁਣ ਤੱਕ ਪੈਸੇ ਦੇ ਰਹੀ ਹੈਗੀ, ਕਿਉਂਕਿ ਮਸਲਾ ਚਾਰ ਕਰੋੜ ਰੁਪਏ ਦਾ ਹੈਗਾ।
ਦੇਖਦੇ ਹਾਂ ਕਿ ਮੁੱਖ ਮੰਤਰੀ Bhagwant Mann ਜਾਂ ਜਿਹੜੇ ਸੂਬੇ ਦੇ ਟਰਾਂਸਪੋਰਟ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ ਸਾਹਿਬ, ਕੀ ਜਿਹੜਾ ਚਾਰ ਕਰੋੜ ਰੁਪਇਆ ਜਿਹੜਾ PRTC ਨੂੰ ਦੇਣਾ ਵਾ, ਉਹ ਕਦੋਂ ਦੇਣਗੇ? ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।